ਕੱਲ੍ਹ ਇਹਨਾਂ ਦੋ ਬੱਚਿਆਂ ਦੀ ਵੀਡੀਓ ਪਾਈ ਸੀ, ਸੰਗਤ ਤੋਂ ਇਹ ਪੁੱਛਿਆ ਸੀਗਾ ਕਿ ਸੰਗਤ ਜੀ ਇਹਨਾਂ ਬੱਚਿਆਂ ਦੇ ਨਾਂ ਕੀ ਰੱਖੀਏ। ਸੋ ਅਸੀਂ ਜਿੰਨੇ ਵੀ ਕਮੈਂਟ ਆਏ ਆ ਉਹਨਾਂ ਸਾਰੇ ਕਮੈਂਟਾਂ ਦੀਆਂ ਪਰਚੀਆਂ ਬਣਾ ਲਈਆਂ ਵਾ, ਤੇ ਜਿਨ੍ਹਾਂ ਜਿਨ੍ਹਾਂ ਵੀਰਾਂ ਨੇ ਕਮੈਂਟ 'ਚ ਨਾਂ ਦੱਸੇ ਸੀ ਥੱਲੇ ਉਹਨਾਂ ਦੀ ਆਈਡੀ ਵੀ ਮੈਂਸ਼ਨ ਕਰਾਂਗੇ ਅਸੀਂ ਵੀਡੀਓ ਦੇ ਵਿੱਚ। ਇੱਕ ਪਰਚੀ ਫੜ ਕੇ ਫੜਾ। ਹਾਂ, ਆਹ ਪਰਚੀ ਫੜ ਕੇ ਫੜਾਈ ਆ। ਇਹ ਆ ਇਸ ਬੱਚੇ ਦਾ ਨਾਂ, ਠੀਕ ਹੈ ਜੀ। ਬੱਚੇ ਦਾ ਨਾਂ ਆਇਆ ਵਾ, ਨਾਂ ਜਿਹੜਾ ਸੁਜੈਸ਼ਨ ਕੀਤਾ ਸੀਗਾ ਉਹ ਸੀਗੀ ਆਈਡੀ। ਹੁਣ ਅਸੀਂ ਕੱਢਣ ਲੱਗੇ ਆ ਬੱਚੀ ਦੇ ਨਾਂ ਦੀ ਪਰਚੀ ਕੱਢਣ। ਹੁਣ ਮੈਂ ਕਰੂੰਗਾ ਆਪਣੀ ਬੇਟੀ ਨੂੰ ਕਹੂੰਗਾ, ਗਗਨ ਇੱਧਰ ਆ, ਗਗਨ ਇੱਧਰ ਆ, ਹੁਣ ਤੂੰ ਇਹ ਕੱਢ ਪਰਚੀ। ਹੈਂ, ਪਰਚੀ ਇੱਕ ਚੁੱਕ ਲਾ। ਹਾਂ, ਇਹ ਖੋਲ, ਹੁਣ ਖੋਲ। ਇਹ ਆਈਡੀ ਆ ਸੀਗੀ। ਹਾਂਜੀ, ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਜਿੱਦਾਂ ਕੱਲ੍ਹ ਇਹਨਾਂ ਦੋਵਾਂ ਬੱਚਿਆਂ ਦੀ ਵੀਡੀਓ ਪਾਈ ਸੀ, ਆ ਆ ਬੇਟਾ ਸੀ ਤੇ ਆ ਬੇਟੀ, ਤੇ ਆਪਾਂ ਵੀਡੀਓ ਪਾ ਕੇ ਸੰਗਤ ਤੋਂ ਇਹ ਪੁੱਛਿਆ ਸੀਗਾ ਕਿ ਸੰਗਤ ਜੀ ਇਹਨਾਂ ਬੱਚਿਆਂ ਦੇ ਨਾਂ ਕੀ ਰੱਖੀਏ। ਸੰਗਤ ਜੀ ਸਾਨੂੰ ਦੱਸਿਓ ਇਹਨਾਂ ਬੱਚਿਆਂ ਦਾ ਅਸੀਂ ਕੀ ਨਾਂ ਰੱਖੀਏ, ਕੀ ਨਾਂ ਰੱਖੀਏ ਬੱਚਿਆਂ ਦਾ?
ਨਾ ਪੁੱਛੋ ਕਮੈਂਟਾਂ 'ਚ।
ਕਮੈਂਟਾਂ 'ਚ ਪੁੱਛੀਏ। ਤੇ ਸੰਗਤ ਨੇ ਬਹੁਤ ਕਮੈਂਟ ਕੀਤੇ ਸੀਗੇ, ਲਗਭਗ ਚਾਲੀ ਪੰਜਾਹ ਕਮੈਂਟ ਮੈਨੂੰ ਫੇਸਬੁੱਕ 'ਤੇ ਆਏ ਤੇ ਇੰਨੇ ਹੀ ਕਮੈਂਟ ਮੈਨੂੰ ਯੂਟਿਊਬ 'ਤੇ ਆਏ, ਤੇ ਕਿਸੇ ਨੇ ਕੁਝ ਨਾਂ ਦੱਸਿਆ, ਕਿਸੇ ਨੇ ਕੁਝ। ਤੇ ਹੁਣ ਸਾਨੂੰ ਇਹ ਨਹੀਂ ਸਮਝ ਆਉਂਦੀ ਵੀ ਇਹਨਾਂ ਬੱਚਿਆਂ ਦਾ ਕੀ ਨਾਂ ਰੱਖੀਏ। ਸੋ ਅਸੀਂ ਇਹਨਾਂ ਦੀਆਂ ਨਾ ਪਰਚੀਆਂ ਪਾਈਆਂ ਵਾ, ਜਿੱਦਾਂ ਆਪਾਂ ਪਰਚੀਆਂ ਪਾਉਂਦੇ ਹਾਂ ਲੱਕੀ ਡਰਾ ਕੱਢਣ ਵਾਸਤੇ, ਇਹਨਾਂ ਦੋਵਾਂ ਬੱਚਿਆਂ ਦੀਆਂ ਪਰਚੀਆਂ ਪਾਈਆਂ ਵਾ। ਇੱਕ ਪਰਚੀ 'ਚ ਜਿਹੜੇ ਉਹ ਕਮੈਂਟ ਕੀਤੇ ਸੀ ਵੀਰਾਂ ਨੇ, ਭੈਣਾਂ ਨੇ, ਕਿਸੇ ਨੇ ਕਿਹਾ ਸੀ ਇਹਦਾ ਨਾਂ ਰੱਖ ਦਿਓ ਚੜ੍ਹਤ ਸਿੰਘ, ਕਿਸੇ ਨੇ ਗੁਰਬਾਣੀ ਦੱਸਿਆ ਸੀਗਾ। ਸੋ ਨਾਂ ਸਾਰੇ ਪਿਆਰੇ ਸੀਗੇ ਤੇ ਇੱਕ ਨਾਂ ਰੱਖਣਾ ਬੜਾ ਸਾਡੇ ਵਾਸਤੇ ਔਖਾ ਸੀਗਾ। ਸੋ ਅਸੀਂ ਜਿੰਨੇ ਵੀ ਕਮੈਂਟ ਆਏ ਆ ਉਹਨਾਂ ਸਾਰੇ ਕਮੈਂਟਾਂ ਦੀਆਂ ਪਰਚੀਆਂ ਬਣਾ ਲਈਆਂ ਵਾ। ਅਸੀਂ ਸੋਚਿਆ ਵੀ ਕੋਈ ਭੈਣ ਜਾਂ ਕੋਈ ਵੀਰ ਨਾਰਾਜ਼ ਨਾ ਹੋਵੇ ਵੀ ਸਾਡਾ ਨਾਂ ਨਹੀਂ ਲਿਖਿਆ। ਸੋ ਸਾਰੇ ਕਮੈਂਟਾਂ ਦੀਆਂ ਪਰਚੀਆਂ ਪਾ ਲਈਆਂ ਵਾ, ਤੇ ਜਿਨ੍ਹਾਂ ਜਿਨ੍ਹਾਂ ਵੀਰਾਂ ਨੇ ਕਮੈਂਟ 'ਚ ਨਾਂ ਦੱਸੇ ਸੀ ਥੱਲੇ ਉਹਨਾਂ ਦੀ ਆਈਡੀ ਵੀ ਮੈਂਸ਼ਨ ਕਰਾਂਗੇ ਅਸੀਂ ਵੀਡੀਓ ਦੇ ਵਿੱਚ, ਤੇ ਆਈਡੀਆਂ ਦੇ ਨਾਂ ਵੀ ਲਿਖੇ ਆ। ਸੋ ਹੁਣ ਮੈਂ ਤੁਹਾਨੂੰ ਇਹ ਦੱਸਦਾ ਵਾਂ ਕਿ ਕਿੰਨੀਆਂ ਪਰਚੀਆਂ ਮਤਲਬ ਕਿ ਜਿਹੜੀਆਂ ਇਸ ਬੱਚੇ ਦੇ ਨਾਮ ਵਾਸਤੇ ਆ ਤੇ ਕਿੰਨੀਆਂ ਪਰਚੀਆਂ ਇਸ ਗੁੜੀਆ ਦੇ ਨਾਮ ਵਾਸਤੇ ਆ, ਇਹ ਮੈਂ ਤੁਹਾਨੂੰ ਦੱਸਦਾ ਪਹਿਲਾਂ। ਇਹ ਆਹ ਜਿਹੜੀਆਂ ਪਰਚੀਆਂ ਵਾ ਇਹ ਆ ਇਸ ਬੇਟੇ ਦੇ ਨਾਂ ਦੀਆਂ, ਠੀਕ ਹੈ ਜੀ। ਇਹਦੀਆਂ ਪਰਚੀਆਂ ਵਾ ਇੱਕ, ਦੋ ਤੇ ਦੋ, ਚੌਵੀ, ਮਤਲਬ ਕਿ ਚੌਵੀ ਜਿਹੜੇ ਨਾਮ ਆ ਉਹ ਇਸ ਬੱਚੇ ਦੇ ਵਾਸਤੇ ਸੁਜੈਸ਼ਨ ਹੋਏ ਕਮੈਂਟਾਂ ਦੇ ਵਿੱਚੋਂ। ਤੇ ਹੁਣ ਮੈਂ ਧੀ ਰਾਣੀ ਦੇ ਪੁੱਛਦਾ ਵਾਂ ਵੀ ਧੀ ਰਾਣੀ ਦੇ ਕਿੰਨੇ ਨਾਮ ਆ, ਠੀਕ ਹੈ ਜੀ। ਇੱਕ, ਦੋ, ਅਠਾਰਾਂ, ਉੱਨੀ ਤੇ ਵੀਹ, ਮਤਲਬ ਕਿ ਵੀਹ ਨਾਂ ਜਿਹੜੇ ਆ ਇਸ ਬੱਚੀ ਦੇ ਨਾਂ 'ਤੇ ਸੁਜੈਸ਼ਨ ਹੋਏ ਆ। ਤੇ ਇਹਦੇ ਵਿੱਚੋਂ ਆ ਮਤਲਬ ਕਿ ਹੁਣ ਅਸੀਂ ਡਰਾ ਕੱਢਾਂਗੇ, ਜਿਹੜਾ ਨਾਂ ਇਸ ਬੱਚੇ ਦਾ ਆ ਗਿਆ ਉਹ ਇਹਦਾ ਨਾਂ ਰੱਖਾਂਗੇ, ਜਿਹੜਾ ਇਹਦਾ ਆ ਗਿਆ ਇਹਦਾ ਨਾਂ ਰੱਖਾਂਗੇ। ਤੇ ਸਭ ਤੋਂ ਪਹਿਲਾਂ ਮੈਂ ਹੁਣ ਇਹਨਾਂ ਨੂੰ ਰਲਾਵਾਂ ਪਰਚੀਆਂ ਨੂੰ, ਤੇ ਮਾਣੋ ਤੋਂ ਚੁਕਾਉਂਦੇ ਇੱਕ ਪਰਚੀ, ਪਰਚੀ ਮਾਣੋ ਚੁੱਕ, ਇੱਧਰ ਆ, ਪਰਚੀ ਚੁੱਕ, ਇੱਕ ਪਰਚੀ ਦੇ, ਇੱਕ ਪਰਚੀ ਫੜ ਕੇ ਫੜਾ ਦੇ ਮੈਨੂੰ, ਠੀਕ ਹੈ ਜੀ। ਇੱਕ ਪਰਚੀ ਫੜ ਕੇ ਫੜਾ। ਹਾਂ, ਆਹ ਪਰਚੀ ਫੜ ਕੇ ਫੜਾਈ ਆ।
ਇਹ ਆ ਇਸ ਬੱਚੇ ਦਾ ਨਾਂ, ਠੀਕ ਹੈ ਜੀ। ਬੱਚੇ ਦਾ ਨਾਂ ਆਇਆ ਵਾ ਗੁਰਦਿੱਤ ਸਿੰਘ। ਆ ਮੈਂ ਵੀਰ ਨੂੰ ਕਹਿੰਦਾ ਇੱਕ ਵਾਰੀ ਚੰਗੀ ਤਰ੍ਹਾਂ ਦਿਖਾ ਦੇ। ਗੁਰਦਿੱਤ ਸਿੰਘ ਨਾਂ ਆਇਆ ਵਾ ਬੱਚੇ ਦਾ। ਵਾਕਈ ਦਿੱਤਾ ਵੀ ਗੁਰੂ ਨੇ ਹੀ ਆ, ਆ ਗੁਰੂ ਦੀ ਮਿਹਰ ਨਾਲ ਹੀ ਸਾਡੇ ਕੋਲ ਆਇਆ ਵਾ। ਤੇ ਇਹ ਗੁਰਦਿੱਤ ਸਿੰਘ ਨਾਂ ਜਿਹੜਾ ਸੁਜੈਸ਼ਨ ਕੀਤਾ ਸੀਗਾ, ਉਹ ਸੀਗੀ I D Avtar Singh ਨਾਂ ਦੀ I D ਸੀਗੀ, ਤੇ ਉਹ ਥੱਲੇ ਮੈਂ ਤੁਹਾਨੂੰ I D we mention ਕਰੂੰਗਾ। ਧੰਨਵਾਦ ਅਵਤਾਰ ਵੀਰੇ, ਤੇਰਾ ਭੇਜਿਆ ਹੋਇਆ ਨਾਂ, ਤੇਰਾ ਭੇਜਿਆ ਸੁਜੈਸ਼ਨ। ਅੱਜ ਤੋਂ ਇਹ ਸਾਡਾ ਬੱਚਾ ਗੁਰਦਿੱਤ ਸਿੰਘ ਇਹਦਾ ਨਾਮ ਆ, ਤੇ ਮੈਂ ਸਾਰਿਆਂ ਨੂੰ ਕਹਿੰਦਾ ਕਿ ਗੁਰਦਿੱਤ ਦੇ ਨਾਂ ਤੋਂ ਇਹਨੂੰ ਆਪਾਂ ਬੁਲਾਇਆ ਕਰਨਾ ਵਾ। ਸੋ ਉਸ ਵੀਰ ਦਾ ਜਿਹਦਾ ਨਾਂ ਦਿੱਤਾ ਆਪਣੇ ਕੋਲ ਆਇਆ ਵਾ, ਉਸ ਵੀਰ ਨੂੰ ਮੈਂ ਬੇਨਤੀ ਕਰਾਂਗਾ ਕਿ ਵੀਰ ਜੀ ਕਮੈਂਟ ਦੇ ਉੱਪਰ ਜ਼ਰੂਰ ਦੱਸਿਓ ਵੀ ਤੁਹਾਡਾ ਨਾਂ ਕੀ ਆ, ਤੁਹਾਡਾ ਪਿੰਡ ਕਿਹੜਾ ਵਾ, ਕਿੱਥੋਂ ਦੇ ਰਹਿਣ ਵਾਲੇ ਹੋ, ਤੇ ਹੋ ਸਕਿਆ ਤੇ ਇਸ ਬੱਚੇ ਨੂੰ ਵੀ ਮਿਲਣ ਜ਼ਰੂਰ ਆਇਓ, ਕਿਉਂਕਿ ਆਪਾਂ ਨਾਂ ਰੱਖਦੇ ਹਾਂ, ਆਪਣੇ ਭੈਣ ਭਰਾਵਾਂ ਦੇ ਨਾਂ ਰੱਖਦੇ ਹਾਂ, ਹਨਾ, ਤਗੜਿਆਂ ਦੇ ਤਗੜੇ ਯਾਰ ਹੁੰਦੇ ਆ, ਤੇ ਇਹ ਵੀ ਵਿਚਾਰੇ ਬੱਚੇ ਆ, ਇਹ ਵੀ ਆਪਣੇ ਬੱਚੇ ਆ। ਤੁਸੀਂ ਇਹਦਾ ਨਾਂ ਰੱਖਿਆ ਤੇ ਕਮ ਸੇ ਕਮ ਇੱਕ ਵਾਰੀ ਮਿਲਣ ਜ਼ਰੂਰ ਆਇਓ ਇਹਨੂੰ, ਠੀਕ ਹੈ ਜੀ। ਸੋ ਮੈਂ ਧੰਨਵਾਦ ਕਰਦਾ ਵਾਂ ਅਵਤਾਰ ਸਿੰਘ ਵੀਰ ਦਾ, ਵੀਰ ਜੀ ਦਾ। ਤੇ ਆ ਸਾਡਾ ਗੁਰਦਿੱਤ ਸਿੰਘ, ਵਾਹਿਗੁਰੂ ਇਹਦਾ ਭਲਾ ਕਰੇ। ਹੁਣ ਅਸੀਂ ਕੱਢਣ ਲੱਗੇ ਹਾਂ ਬੱਚੀ ਦੇ ਨਾਂ ਦੀ ਪਰਚੀ ਕੱਢਣ ਲੱਗੇ ਹਾਂ, ਠੀਕ ਹੈ ਜੀ। ਹੁਣ ਮੈਂ ਕਰੂੰਗਾ ਆਪਣੀ ਬੇਟੀ ਨੂੰ ਕਹੂੰਗਾ, ਗਗਨ ਇੱਧਰ ਆ, ਗਗਨ ਇੱਧਰ ਆ, ਹੁਣ ਤੂੰ ਇਹ ਕੱਢ ਪਰਚੀ, ਇੱਕ ਪਰਚੀ ਚੁੱਕ ਲਾ, ਉਧਰ ਨੂੰ ਕਰਕੇ, ਉਧਰ ਨੂੰ ਕਰਕੇ, ਹੈਂ, ਪਰਚੀ ਇੱਕ ਚੁੱਕ ਲਾ। ਹਾਂ, ਇਹ ਖੋਲ ਹੁਣ, ਖੋਲ ਖੋਲ, ਉਹਨੂੰ ਮੂੰਹ ਕਰ।
ਪਾੜ ਦੇ।
ਰਾਜ ਕੌਰ, ਠੀਕ ਹੈ ਜੀ। ਇਹ ਆ ਬੱਚੀ ਦਾ ਨਾਂ ਰਾਜ ਕੌਰ, ਠੀਕ ਹੈ ਜੀ। ਇਹ I D ਆ ਸੀਗੀ ਗੁਰਦੇਵ ਸਿੰਘ ਨਾਮ ਵੀਰ ਦੀ I D ਆ। ਮੈਂ ਵੀਰ ਨੂੰ ਕਹਿੰਦਾ ਇੱਕ ਵਾਰੀ ਚੰਗੀ ਤਰ੍ਹਾਂ ਕਾਸ਼ ਲਾਗੋਂ ਵਿਖਾ ਦਾ, ਠੀਕ ਹੈ ਜੀ। ਇਹ ਗੁਰਦੇਵ ਸਿੰਘ ਨਾਮ ਵੀਰ ਦੀ I D ਸੀਗੀ, ਜਿਹਨੇ ਸਾਨੂੰ ਨਾਮ ਦੀ ਸੁਜੈਸ਼ਨ ਕੀਤੀ ਸੀ ਕਮੈਂਟਾਂ ਦੇ ਵਿੱਚ, ਤੇ ਅੱਜ ਤੋਂ ਇਹ ਸਾਡੀ ਬੱਚੀ ਦਾ ਨਾਂ ਰਾਜ ਕੌਰ ਆ। ਵੇਖੋ ਨਾਂ ਕਿੰਨੇ ਸੋਹਣੇ ਸੋਹਣੇ ਆਏ ਆ। ਗੁਰਦਿੱਤ ਸਿੰਘ ਇਹ ਗੁਰੂ ਦਾ ਦਿੱਤਾ ਵਾ, ਠੀਕ ਹੈ, ਸਾਨੂੰ ਭੇਜਿਆ, ਤੇ ਇਹ ਰਾਜ ਕੌਰ ਆ। ਇਹ ਵਾਹਿਗੁਰੂ ਮਿਹਰ ਕਰੇ ਇਹਨੂੰ, ਸਾਡੀ ਬੱਚੀ ਨੂੰ ਰਾਜ ਕਰਾਵੇ, ਠੀਕ ਹੈ ਜੀ। ਸੋ ਹੈਂ ਹਾਂ, ਉਹਦਾ ਨਾਂ ਰਾਜਵਿੰਦਰ ਕੌਰ ਆ, ਛੋਟਾ ਨਾਂ ਰਾਜ ਵਾ, ਮੇਰੀ ਮਿਸਿਸ ਦਾ ਨਾਂ ਵੀ ਛੋਟਾ ਨਾਂ ਰਾਜ ਵਾ।
ਅਸੀਂ ਕਹਿੰਦੇ ਆ ਤੇਰੇ ਭਾਬੀ ਨਾਲ ਰਲ ਗਿਆ।
ਚਲੋ ਵਾਹਿਗੁਰੂ ਭਲਾ ਕਰੇ। ਤੇ ਇਹ ਸੰਗਤ ਜੀ ਨਾਂ ਸੀਗੇ ਬੱਚੀਆਂ ਦੇ ਜਿਹੜੇ ਅਸੀਂ ਡਰਾ ਅੱਜ ਕੱਢਿਆ, ਸਾਡਾ ਸਾਡਾ ਡਰਾ ਹੀ ਆ, ਕਿਉਂਕਿ ਸਾਡੀ ਕਿਸਮਤ ਵਾ ਇਹਨਾਂ ਨਾਲ ਜੁੜੀ, ਇਹਨਾਂ ਦੇ ਸਹਾਰੇ ਰੱਬ ਨੇ ਸਾਨੂੰ ਪਤਾ ਨਹੀਂ ਕਿੰਨਾ ਦੇਣਾ ਵਾ। ਸੋ ਅੱਜ ਤੋਂ ਹੁਣ ਮੈਂ ਸਾਰਿਆਂ ਨੂੰ ਕਹਿੰਦਾ ਵਾਂ ਕਿ ਇਹਨੂੰ ਰਾਜ ਕੌਰ ਕਿਹਾ ਕਰਨਾ ਜੀ, ਵੀ ਰਾਜ ਕੌਰ ਦਾ ਕੀ ਹਾਲ ਆ, ਠੀਕ ਹੈ ਜੀ। ਤੇ ਇਹ ਆ ਸਾਡਾ ਬੱਚਾ ਗੁਰਦਿੱਤ ਸਿੰਘ, ਵੀ ਗੁਰਦਿੱਤ ਸਿੰਘ ਦਾ ਕੀ ਹਾਲ ਆ। ਆਹ ਸਾਡੇ ਲਾਗੇ ਮਾਣੋ ਆ, ਠੀਕ ਹੈ ਜੀ। ਇਹਨੂੰ ਤੁਸੀਂ ਰੋਸ਼ਨੀ ਕਹਿ ਸਕਦੇ ਜੀ, ਮਾਣੋ ਵੀ ਕਹਿ ਸਕਦੇ ਜੀ। ਤੇ ਆਹ ਮੇਰੀ ਗੁੜੀਆ, ਨਿੱਕੀ ਗੁੜੀਆ ਪ੍ਰਭਜੋਤ ਕੌਰ, ਗਗਨਜੋਤ ਕੌਰ ਸੰਧੂ, ਫੇਕਾ ਪੈ ਗਿਆ। ਸੋ ਧੰਨਵਾਦ ਸਾਰੀ ਸੰਗਤ ਦਾ। ਤੇ ਮੈਂ ਉਸ ਵੀਰ ਨੂੰ ਵੀ ਕਹਿੰਦਾ ਵਾਂ, ਵੀਰ ਅ, ਜਿਹੜਾ ਸੀਗਾ ਗੁਰਦੇਵ ਸਿੰਘ ਵੀਰ ਜੀ ਸੀਗਾ, ਉਹਨੂੰ ਮੈਂ ਵੀਰ ਨੂੰ ਕਹਿੰਦਾ ਕਿ ਵੀਰ ਜੀ, ਤੁਸੀਂ ਕਮੈਂਟ ਕੀਤਾ ਸੀਗਾ ਤੇ ਤੁਸੀਂ ਕਿਹਾ ਸੀ ਸੀ ਇਸ ਬੱਚੀ ਦਾ ਨਾਂ ਆਹ ਰੱਖੋ। ਚਲੋ ਅਸੀਂ ਪਰਚੀਆਂ ਪਾਈਆਂ ਤੇ ਤੁਹਾਡਾ ਭੇਜਿਆ ਹੋਇਆ ਨਾਂ ਅੱਜ ਬੱਚੀ ਦਾ ਅਸੀਂ ਰੱਖਿਆ ਵਾ। ਤੇ ਬੇਨਤੀ ਆ ਕਿ ਜੇਕਰ ਤੁਹਾਡਾ ਸਬੱਬ ਬਣੇ ਤੇ ਇਸ ਬੱਚੀ ਨੂੰ ਤੇ ਇਸ ਬੱਚੇ ਨੂੰ ਜ਼ਰੂਰ ਮਿਲਣ ਆਇਓ। ਸਾਡਾ ਮੋਬਾਈਲ ਨੰਬਰ ਥੱਲੇ ਵੀਡੀਓ ਦੇ ਥੱਲੇ ਦਿੱਤਾ ਹੋਊਗਾ ਤੇ ਇੱਕ ਵਾਰੀ ਮੈਨੂੰ ਫੋਨ ਕਰਕੇ ਜ਼ਰੂਰ ਦੱਸਿਓ ਕਿ ਵੀਰ ਜੀ, ਅ, ਮਤਲਬ ਕਿ ਅਸੀਂ ਇੱਥੋਂ ਦੇ ਰਹਿਣ ਵਾਲੇ ਹਾਂ, ਸਾਨੂੰ ਵੀ ਚਾਅ ਹੋਊਗਾ ਤੇ ਤੁਹਾਨੂੰ ਤੇ ਚਾਅ ਚੜ੍ਹਿਆ ਹੀ ਚੜ੍ਹਿਆ ਹੈ ਨਾ ਵੀ ਤੁਹਾਡਾ ਅੱਜ ਅ, ਰੱਖਿਆ ਹੋਇਆ ਨਾਂ, ਭੇਜਿਆ ਹੋਇਆ ਨਾਂ ਵਾਹਿਗੁਰੂ ਦੀ ਕਿਰਪਾ ਦੇ ਨਾਲ ਅਸੀਂ ਇਹਨਾਂ ਬੱਚਿਆਂ ਦਾ ਰੱਖਿਆ ਵਾ। ਸੋ ਧੰਨਵਾਦ। ਰਾਜਕੌਰ ਸੰਧੂ, ਸ- ਹੁਣ ਅੱਗੇ ਕੀ ਰੱਖੀਏ? ਰਾਜਕੌਰ ਹੈ ਇਕੱਲੀ ਰਾਜਕੌਰ ਹੀ। ਠੀਕ ਹੈ ਜੀ, ਹੱਥ ਤੇ ਮਿਲਾ ਲਾ, ਬੋਲਦੇ ਹੀ ਓਏ, ਸਮਝਦੇ ਹੀ ਥੋੜਾ ਥੋੜਾ। ਇਹਨੂੰ ਸੰਗਤ ਜੀ ਬੜਾ ਬੁਖਾਰ ਚੜਿਆ ਸੀ ਉਸ ਟਾਈਮ। ਚਲੋ ਅੱਜ ਹੁਣ ਵਾਹਿਗੁਰੂ ਦੀ ਮਿਹਰ ਨਾਲ ਠੀਕ ਵਾ। ਤੇ ਇਹ ਇਹਦਾ ਨਾਂ ਹੁਣ ਰੱਖ ਦਿੱਤਾ, ਕੀ ਨਾਂ ਰੱਖਿਆ ਦਿੱਤਾ? ਹਾਂ, ਗੁਰਦਿੱਤ ਸਿੰਘ। ਹੋਰ ਕਿੱਦਾਂ, ਠੀਕ ਠਾਕ? ਇਹਦਾ ਨਾਂ ਗੁਰਦੇਤੀ।
ਅੱਛਾ, ਗੁਰਤੇਤ।
ਗੁਰਦਿੱਤ।
ਗੁਰਤੇਤ ਦਾ ਮਤਲਬ ਕਿ ਆਪਣਾ ਅੰਮ੍ਰਿਤ ਮਾਨ ਤੋਂ ਲੈ ਕੇ ਹਨਾ।
ਅੰਮ੍ਰਿਤ ਮਾਨ ਕਿਧਰ ਆ ਗਿਆ ਵਿੱਚ? ਚਲੋ thank you, ਧੰਨਵਾਦ ਸਾਰੀ ਸੰਗਤ ਦਾ। ਤੇ ਸੋ ਸੰਗਤ ਜੀ, ਇਹ ਆਪਣੇ ਆ ਛੋਟੇ ਛੋਟੇ ਸੇਵਾ ਦੇ ਵਲੌਗ, ਇਹਨਾਂ ਨੂੰ ਜਰੂਰ ਹੰਗਾਰਾ ਦਿਓ, ਜਰੂਰ ਇਹਨਾਂ ਨੂੰ ਵੀ ਵੇਖਿਓ। ਜਿਵੇਂ ਤੁਸੀਂ ਟਰੈਵਲਿੰਗ ਦੇ ਵਲੌਗ ਦੇਖਦੇ ਜੇ ਜਾਂ ਤੁਸੀਂ ਕਿਚਨ ਦੇ ਵਲੌਗ ਵੇਖਦੇ ਜੇ ਹਨਾ, ਤੇ ਪਰਿਵਾਰਕ ਵਲੌਗ ਵੇਖਦੇ ਜੇ, ਤੇ ਜਿਹੜਾ ਇਹ ਸਾਡਾ ਚੈਨਲ ਵਾ, ਇਹ ਅਸੀਂ ਸੇਵਾ ਦੇ ਵਲੌਗ ਇਹਦਾ ਨਾਂ ਰੱਖਿਆ ਵਾ। ਤੇ ਇਹਦੇ ਸਹਾਰੇ ਜੋ ਸਾਨੂੰ ਇਹਦੇ ਤੋਂ ਅ, ਸੰਗਤ ਵਿਊ ਕਰੂਗੀ, ਵਿਊ ਦੇ ਸੇਵਾ ਆਊਗੀ, ਜਿਵੇਂ YouTube ਤੋਂ ਆਊਗਾ, ਉਹਦੇ ਨਾਲ ਸਾਡੇ ਆਸ਼ਰਮ ਦੇ ਖਰਚੇ ਪੂਰੇ ਹੁੰਦੇ ਆ ਜੀ। ਸੋ ਅ, ਮੈਂ ਆਸ ਕਰਦਾ ਵਾਂ ਕਿ ਤੁਸੀਂ ਇਹਨਾਂ ਵੀਡੀਓਜ਼ ਨੂੰ ਵੀ ਅ, ਭਰਵਾਂ ਹੰਗਾਰ ਦੇ ਹੰਗਾਰਾ ਦਿਓਗੇ, ਪਿਆਰ ਦਿਓਗੇ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।